ਅਗਰ ਸਾਰੇ ਪੁਲਿਸ ਵਾਲੇ ਇਸ ਤਰ੍ਹਾਂ ਦੇ ਬਣ ਜਾਣ, ਆਪਣੀ ਡਿਊਟੀ ਨੂੰ ਤਨਦੇਹੀ ਦੇ ਨਾਲ ਕਰਨ, ਤਾਂ ਹਰ ਬੰਦੇ ਦਾ ਮਸਲਾ ਹੱਲ ਹੋ ਜਾਏ। ਇਸ ASI ਮਨਜੀਤ ਸਿੰਘ ਨੂੰ ਦੇਖੋ, ਜਿਸ ਦਾ ਜਨਮ ਦਿਨ ਹੈ, ਪਰ ਡਿਊਟੀ ਦੇ ਵਿੱਚ ਐਨੇ ਬਿਜ਼ੀ ਨੇ ਕਿ ਆਪਣਾ ਜਨਮ ਦਿਨ ਹੀ ਭੁੱਲ ਬੈਠਦੇ ਨੇ। ਪਰਿਵਾਰ ਡਿਊਟੀ ਤੇ ਮੌਕੇ ਤੇ ਆ ਕੇ ਕੇਕ ਕਟਵਾਉਂਦਾ ਹੈ ਤੇ ਖੁਸ਼ੀ ਸਾਂਝੀ ਕਰਦਾ ਹੈ। ਖੂਬਸੂਰਤ ਵੀਡੀਓ ਸਵੇਰੇ ਸਵੇਰੇ ਸ਼ੇਅਰ ਹੋ ਰਹੀ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਅਗਰ ਅਸੀਂ ਪੁਲਿਸ ਵਾਲਿਆਂ ਦੀ ਗੱਲ ਕਰ ਲਈਏ ਤਾਂ ਅਸੀਂ ਕਈ ਵਾਰ ਕਹਿ ਦਿੰਦੇ ਹਾਂ ਕਿ ਇਹ ਤਾਂ ਜੀ ਪੈਸੇ ਖਾਣ ਵਾਲੇ ਹੁੰਦੇ ਨੇ, ਇਹ ਤਾਂ ਜੀ ਸਾਡੇ ਮਸਲੇ ਸੁਣਦੇ ਹੀ ਨਹੀਂ, ਇਹ ਤਾਂ ਜੀ ਲਿਖਤੀ ਲਿਖ ਲੈਂਦੇ ਨੇ ਪਰ ਉਸ ਤੋਂ ਬਾਅਦ ਕੋਈ ਕਾਰਵਾਈ ਸਮੇਂ ਸਿਰ ਨਹੀਂ ਕਰਦੇ। ਪਰ ਅਗਰ ਤੁਹਾਨੂੰ ਇੱਕ ਟ੍ਰੈਫਿਕ ਪੁਲਿਸ ਵਾਲੇ ਦੀ ਵੀਡੀਓ ਦਿਖਾਈਏ ਜਿਹੜੇ ਆਪਣੀ ਡਿਊਟੀ ਨੂੰ ਐਨੀ ਤਨਦੇਹੀ ਦੇ ਨਾਲ ਕਰਦੇ ਨੇ ਕਿ ਉਹਨਾਂ ਨੂੰ ਕੋਈ ਖੁਸ਼ੀ ਦਾ ਮੌਕਾ ਹੀ ਯਾਦ ਨਹੀਂ ਰਹਿੰਦਾ, ਉਹਨਾਂ ਨੂੰ ਤਾਂ ਆਪਣਾ ਜਨਮ ਦਿਨ ਹੀ ਯਾਦ ਨਹੀਂ ਰਿਹਾ। ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਟ੍ਰੈਫਿਕ ਪੁਲਿਸ ਅਧਿਕਾਰੀ ਮਨਜੀਤ ਸਿੰਘ ਦੀ, ਜਿਹੜੇ ASI ਨੇ, ਤੇ ਉਹਨਾਂ ਨੂੰ ਆਪਣਾ ਜਨਮ ਦਿਨ ਜਦੋਂ ਭੁੱਲ ਜਾਂਦਾ ਹੈ, ਲੋਕ ਸਭਾ ਚੋਣਾਂ ਦੇ ਸਮੇਂ ਉਹਨਾਂ ਦੀ ਡਿਊਟੀ ਜਿਹੜੀ ਲੱਗੀ ਹੋਈ ਹੈ ਤੇ ਇਸ ਡਿਊਟੀ ਨੂੰ ਤਨਦੇਹੀ ਦੇ ਨਾਲ ਨਿਭਾ ਰਹੇ ਨੇ। ਜਦੋਂ ਜਨਮ ਦਿਨ ਭੁੱਲ ਗਿਆ ਤਾਂ ਘਰ ਪਰਿਵਾਰ ਦੇ ਜਿਹੜੇ ਡਿਊਟੀ ਤੇ ਪਹੁੰਚ ਜਾਂਦੇ ਨੇ, ਉੱਥੇ ਆ ਕੇ ਉਹਨਾਂ ਦਾ ਬੇਟਾ ਉਹਨਾਂ ਦੇ ਹੱਥੋਂ ਕੇਕ ਕਟਵਾਉਂਦਾ ਹੈ। ਪਰਿਵਾਰ ਜਿਹੜਾ ਇਸ ਖੁਸ਼ੀ ਦਾ ਮੌਕਾ ਜਿਹੜਾ ਹੈ ਇਸ ਨੂੰ ਸਾਂਝਾ ਕਰਦਾ ਹੈ। ਤਾਂ ਉਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੋਕ ਕਹਿ ਰਹੇ ਨੇ ਕਿ ਹਰ ਪੁਲਿਸ ਵਾਲੇ ਨੂੰ ਆਪਣੀ ਡਿਊਟੀ ਐਨੀ ਹੀ ਤਨਦੇਹੀ ਦੇ ਨਾਲ ਕਰਨੀ ਚਾਹੀਦੀ ਹੈ, ਨਾ ਕਿ ਸਿਰਫ ਲੀਪਾ ਪੋਚੀ ਹੋਣੀ ਚਾਹੀਦੀ ਹੈ ਕਿ ਕਹਾਣ ਨੂੰ ਅਸੀਂ ਪੁਲਿਸ ਵਾਲੇ ਆ ਪਰ ਕੰਮ ਸਾਡਾ ਕੋਈ ਨਹੀਂ ਹੈ। ਪਰ ਇਸ ਪੁਲਿਸ ਵਾਲੇ ਨੇ ਇੱਕ ਨਵੀਂ ਮਿਸਾਲ ਕਾਇਮ ਕੀਤੀ ਹੈ ਤੇ ਖੁਸ਼ੀ ਦੇਖ ਲਓ ਪਰਿਵਾਰ ਵਾਲੇ ਕਿਵੇਂ ਸਾਂਝੀ ਕਰ ਰਹੇ ਆ। ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਕਰਕੇ ਪ੍ਰਤੀਕਿਰਿਆ ਜ਼ਰੂਰ ਦੱਸਣਾ।
ਆਪਣਾ ਸ਼ੁਭ ਨਾਮ ਏਐਸਐਮ ਮਨਜੀਤ ਸਿੰਘ, ਜੋ ਟ੍ਰੈਫਿਕ ਡਿਊਟੀ ਕਰਦਾ, ਕਸਟਮ ਚੌਂਕ ਦੇ ਵਿੱਚ ਡਿਊਟੀ ਮੇਰੀ।
ਅੱਜ ਤੁਹਾਡਾ ਜਨਮ ਦਿਨ ਮਨਾਇਆ ਜਾ ਰਿਹਾ, ਪਰਿਵਾਰ ਸਣੇ ਤੁਸੀਂ ਡਿਊਟੀ ਤੇ, ਤੁਹਾਡੇ ਉੱਥੇ ਪਰਿਵਾਰ ਵਾਲੇ ਆਏ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਬਹੁਤ ਮੈਂ ਧੰਨਵਾਦੀ ਹਾਂ, ਡਿਊਟੀ ਦੌਰਾਨ ਆਪਣਾ ਜਨਮ ਦਿਨ ਮਨਾਇਆ ਗਿਆ, ਜੋ ਕਿ ਡਿਊਟੀ ਬਹੁਤ ਆ, ਸਾਡੇ ਅਫਸਰ ਟ੍ਰੈਫਿਕ ਦੇ ਬਹੁਤ ਵਧੀਆ ਨੇ, ਕਿਉਂਕਿ ਮੈਨੂੰ ਇਹ ਆ ਵੀ ਟਾਈਮ ਮਿਲਦਾ ਹੀ ਰੈਸਟ ਦਾ, ਛੁੱਟੀ ਦਾ। ਮੈਨੂੰ ਕੋ ਆਪਣਾ ਰੁਝੇਵਿਆਂ ਕਰਕੇ ਮੈਂ ਦਿੱਲੀ ਕੰਮ ਜਾਣਾ ਸੀ, ਐਸਪੀ ਸਾਹਿਬ ਨੂੰ ਮੈਂ ਰੈਸਟ ਪੁੱਛੀ ਸੀ ਮੰਗਲਵਾਰ ਦੀ। ਮੈਂ ਦਿੱਲੀ ਜਾਣਾ, ਮੁੰਡੇ ਦਾ ਵੀਜ਼ਾ ਆ, ਵੀਜ਼ਾ ਲੈਣ ਵਾਸਤੇ ਦਿੱਲੀ ਜਾਣਾ ਸੀ, ਇਸ ਕਰਕੇ ਮੈਂ ਛੁੱਟੀ ਨਹੀਂ ਕੀਤੀ ਐਤਵਾਰ, ਜਦੋਂ ਮੇਰਾ ਜਨਮ ਦਿਨ ਮਨਾਉਣ ਮਨਾਉਣ ਵਾਸਤੇ ਮੈਂ ਇਸ ਕਰਕੇ ਛੁੱਟੀ ਲਈ। ਮੈਂ ਹੁਣ ਅੱਜ ਸ਼ਾਮ ਨੂੰ ਦਿੱਲੀ ਜਾਣਾ, ਕੱਲ੍ਹ ਦਿੱਲੀ ਮੇਰੇ ਵਾਪਸ ਵੀਜ਼ਾ ਲੈ ਕੇ ਵਾਪਸ ਮੁੰਡੇ ਦਾ ਆਉਣਾ ਜੀ।
ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਪਰਿਵਾਰ ਅੱਜ ਡਿਊਟੀ ਦੌਰਾਨ ਤੁਹਾਡੇ ਇੱਥੇ ਪਹੁੰਚਿਆ ਤੇ ਜਨਮ ਦਿਨ ਤੁਹਾਡਾ ਮਨਾ ਰਿਹਾ ਹੈ?
ਬੱਚੇ ਅਚਾਨਕ ਉਹਨਾਂ ਪ੍ਰੋਗਰਾਮ ਬਣਾਇਆ ਜੀ ਇੱਥੇ ਆਉਂਦਾ, ਮੈਨੂੰ ਤਾਂ ਪਤਾ ਨਹੀਂ ਵੀ ਆਉਣਗੇ। ਮੈਂ ਤਾਂ ਕਿਹਾ ਸ਼ਾਮੀ ਆਪਣੇ ਘਰ ਬੱਚੇ ਬਹਿ ਕੇ ਸ਼ਾਮ ਨੂੰ ਜਾ ਕੇ ਡਿਊਟੀ ਤੋਂ ਜਨਮ ਦਿਨ ਮਨਾਇਆ ਜਾਊਗਾ ਬੱਚਿਆਂ ਵਿੱਚ।
ਜੋ ਮੇਰਾ ਲੜਕਾ ਰੋਮਨਜੀਤ ਸਿੰਘ, ਜਿਹਦਾ ਵੀਜ਼ਾ ਆ ਜਰਮਨ ਦਾ, ਉਹ ਉਹ ਜਿੱਦ ਕਰਕੇ ਆ ਗਿਆ। ਆਪੇ ਹੀ ਦੱਸਿਆ ਵੀ ਮੈਨੂੰ। ਮੈਂ ਚੌਂਕ ਬਾਥਰੂਮ ਕਰਨ ਗਿਆ ਤੇ ਮੈਨੂੰ ਕਿਹਾ ਵੀ ਡੈਡੀ ਕਿੱਥੇ ਹੋ? ਮੈਂ ਕਿਹਾ ਮੈਂ ਚੌਂਕ। ਜਦੋਂ ਉਹ ਗੱਡੀ 'ਚ ਆ ਗਏ ਪੰਜ ਸੱਤ ਮੁੰਡੇ, ਯਾਰ ਦੋਸਤ ਲੈ ਗਏ, ਨਾਲ ਗੁੜੀਆ ਆ ਗਈ, ਨਾਲ ਪ੍ਰਾਹੁਣਾ ਸਾਹਿਬ ਆ ਗਏ। ਉਹਨਾਂ ਨੇ ਇੱਥੇ ਆ ਕੇ ਮੇਰਾ ਜਨਮ ਦਿਨ ਮਨਾਇਆ ਗਿਆ, ਬਹੁਤ ਵਧੀਆ ਮਨਾਇਆ ਗਿਆ ਜੀ। ਬਹੁਤ ਵਧੀਆ।
ਇਹ ਕਿੰਨੇ ਸਾਲ ਦੇ ਹੋ ਗਏ ਜੀ?
ਮੈਂ ਜੀ ਤਰਵੰਜਾਵਾਂ ਸਾਲ ਸ਼ੁਰੂ ਹੋ ਗਿਆ ਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਸੀਂ ਡਿਊਟੀ ਤੇ ਵੀ ਆ ਰਹੇ ਹੋ, ਨਾਲ ਪਰਿਵਾਰ ਇੱਥੇ ਆ ਕੇ ਤੁਹਾਡਾ ਜਨਮ ਦਿਨ ਮਨਾ ਰਿਹਾ?
ਬਹੁਤ ਵਧੀਆ। ਮੈਂ ਆਪਣੀ ਡਿਊਟੀ ਤੇ ਤਾਂ ਕੁਤਾਹੀ ਨਹੀਂ ਕਰਦਾ, ਜਿੰਨਾ ਚਿਰ ਚੌਂਕ ਦੇ ਨਾਲ ਵਧੀਆ ਡਿਊਟੀ ਕਰਦਾ ਆਪਣੇ ਚੌਂਕ 'ਚ ਰਹਿ ਕੇ।